ਇਹ ਦੇਖ ਲਓ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਬਾਹਰ ਕਿੰਨਾ ਪਾਣੀ ਆ ਗਿਆ। ਇਸ ਵਾਸਤੇ ਲੱਗਦਾ ਕਿ ਗਾਹਾਂ ਵਾਸਤੇ ਥੋੜ੍ਹਾ ਬਹੁਤਾ ਸਾਨੂੰ ਇਹ ਰੋਡ ਉੱਚਾ ਕਰਵਾਉਣਾ ਪੈਣਾ ਆ। ਇਹ ਸਾਡੇ ਪ੍ਰਧਾਨ ਸਾਹਿਬ, ਕੈਪਟਨ ਸਾਹਿਬ, ਇਹ ਜੋ ਨਿਸ਼ਾਨ ਸਾਹਿਬ ਦਾ ਆਪਣਾ ਗੇਟ ਹੈ, ਇਹ ਗੇਟ ਦੇ ਬਾਹਰ ਘੁੰਮ ਰਹੇ ਆ ਜੀ। ਦੇਖੋ ਕਿ ਲੱਖ ਲੱਖ ਪਾਣੀ ਆ ਇਹਨਾਂ ਦੇ। ਇਹ ਹੈ ਜੀ ਸਾਡਾ ਗੁਰਦੁਆਰਾ ਸੰਤ Baba Harnam Singh King Wale Kambli ਵਾਲਾ ਮਹਾਂਪੁਰਸ਼, ਜਿੱਥੇ ਕਿ ਅੱਜ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ ਪਾਣੀ ਬਾਹਰੋਂ ਬਹੁਤ ਹੀ ਜ਼ਿਆਦਾ ਆ ਗਿਆ, ਜੋ ਕਿ ਆਪ ਦੇਖ ਰਹੇ ਹੋ। ਅੱਜ ਬਾਰਿਸ਼ ਬਹੁਤ ਜ਼ਿਆਦਾ ਆਈ ਆ। ਇਹ ਆਪਣਾ ਨਿਸ਼ਾਨ ਸਾਹਿਬ ਵਾਲਾ ਗੇਟ ਹੈ ਜੀ। ਇਹ ਨਿਸ਼ਾਨ ਸਾਹਿਬ ਵਾਲਾ ਆਪਣਾ ਗੇਟ ਹੈ ਜੀ। ਇਹ ਗੇਟ ਦੇ ਕੋਲ ਦੇਖ ਲਓ ਤੁਸੀਂ, ਲਗਭਗ ਦੋ ਦੋ ਫੁੱਟ ਪਾਣੀ ਗੇਟ ਦੇ ਕੋਲ ਚੜ੍ਹਿਆ ਹੈ ਜੀ। ਇਹ ਆਪਣਾ ਸਾਡਾ ਗੁਰੂ ਕੇ ਨਿਸ਼ਾਨ, ਜੋ ਨਿਸ਼ਾਨ ਸਾਹਿਬ ਹੈ, ਉਹਦੇ ਉੱਪਰ ਵੀ ਤਿੰਨ ਤਿੰਨ ਚਾਰ ਚਾਰ ਇੰਚ ਪਾਣੀ ਆ ਗਿਆ ਜੀ। ਅਤੇ ਇੱਧਰ ਸਾਡਾ ਸਾਡਾ ਹੈਗਾ ਹੈ ਜੀ ਜੋ ਜਨਰੇਟਰ ਹੈ, ਉਹ ਜਨਰੇਟਰ ਤੱਕ ਪਾਣੀ ਚੜ੍ਹ ਗਿਆ ਜੀ ਇੱਧਰ। ਅਤੇ ਆਹ ਸਾਡੀ ਜੀ ਬੇਰੀ ਸਾਹਿਬ ਹੈ, ਜੋ ਬਾਬਾ ਜੀ ਦੀ ਬੇਰੀ ਹੈ। ਇਸ ਬੇਰੀ ਦੇ ਵੀ ਲਗਭਗ ਅੱਧਾ ਅੱਧਾ ਪੌਣਾ ਪੌਣਾ ਫੁੱਟ ਪਾਣੀ ਚੜ੍ਹਿਆ ਹੋਇਆ ਹੈ। ਅਤੇ ਸਾਹਮਣੇ ਸਾਡੇ ਜੋ ਸੇਵਾਦਾਰ ਹੈ, ਉਹ ਪੂਰੀ ਕੋਸ਼ਿਸ਼ ਕਰ ਰਿਹਾ ਹੈ ਕਿ ਪਾਣੀ ਨੂੰ ਬਾਹਰ ਕੱਢਿਆ ਜਾਵੇ। ਜਿੰਨਾ ਕੁ ਪਾਣੀ ਬਾਹਰ ਕੱਢਦੇ ਆ, ਉਹ ਤੋਂ ਦੁੱਗਣਾ ਪਾਣੀ ਬਾਹਰੋਂ ਅੰਦਰ ਆ ਰਿਹਾ ਆ, ਕਿਉਂਕਿ ਬਾਹਰੋਂ ਪਾਣੀ ਬਹੁਤ ਜ਼ਿਆਦਾ ਅੰਦਰ ਆ ਰਿਹਾ। ਸਾਹਮਣੇ ਸਾਡਾ ਜੋ ਲੰਗਰ ਹਾਲ ਹੈ, ਉਹ ਤੁਸੀਂ ਦੇਖ ਰਹੇ ਹੋ। ਜੋ ਬਾਬਾ ਜੀ ਦਾ ਮੋਦੀ ਖਾਨਾ ਹੈ, ਉਹ ਥੋੜ੍ਹਾ ਜਿਹਾ ਬਚ ਗਿਆ ਹੈ। ਜੋ ਬਾਬਾ ਜੀ ਦਾ ਮੋਦੀ ਖਾਨਾ ਹੈ, ਕਿਉਂਕਿ ਉਹ ਥੋੜ੍ਹਾ ਉੱਚਾ ਪੈ ਜਾਂਦਾ ਹੈ ਜੀ।
ਉਹ ਜਿਹੜੇ ਲਾਈਵ ਦੇਖਦੇ ਗੁਰਦੁਆਰੇ ਪਹੁੰਚੋ ਆਵੇ।
ਲੇਕਿਨ ਜਿਹੜਾ ਸਾਡਾ ਗੁਰੂ ਦਾ ਲੰਗਰ ਹਾਲ ਹੈ, ਲੰਗਰ ਹਾਲ ਦੇ ਵਿੱਚ ਵੀ ਪਾਣੀ ਜਾ ਰਿਹਾ ਹੈ। ਇਹ ਸਾਡੇ ਕੁਲਵਿੰਦਰ ਜੀ, ਹਰਪਾਲ ਬਾਬਾ ਜੀ, ਸੱਤੀ ਜੀ, ਹੋਰ ਸਾਡੇ ਜੋ ਸੇਵਾਦਾਰ ਹੈ, ਉਹ ਲੱਗੇ ਹੋਏ ਆ। ਇਹ ਹੈ ਜੀ ਸਾਡਾ ਲੰਗਰ ਹਾਲ। ਲੰਗਰ ਹਾਲ ਦੇ ਵਿੱਚ ਵੀ ਪਾਣੀ ਘੁੰਮ ਰਿਹਾ। ਲੰਗਰ ਹਾਲ ਦੇ ਵਿੱਚ ਦੀ ਪਾਣੀ ਹੋ ਕੇ, ਇਹ ਤੁਸੀਂ ਦੇਖ ਲਓ ਜੀ, ਪਾਣੀ ਲੰਗਰ ਹਾਲ ਦੇ ਵਿੱਚ ਦੀ ਹੋ ਕੇ ਪਰਲੇ ਪਾਸੇ ਜਾ ਕੇ ਨਿਕਲ ਰਿਹਾ ਜੀ। ਇਹ ਪਾਣੀ ਇੰਨਾ ਜ਼ਿਆਦਾ ਆ ਰਿਹਾ। ਅੱਜ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ, ਬਰਸੀ ਤੋਂ ਦੋ ਦਿਨ ਬਾਅਦ ਹੀ ਅਠਾਰਾਂ ਤਰੀਕ ਨੂੰ ਬਾਬਾ ਜੀ ਦੀ ਬਰਸੀ ਹੋਈ ਹੈ ਅਤੇ ਵੀਹ ਅਗਸਤ ਨੂੰ ਇਹ ਪਾਣੀ ਆ ਗਿਆ ਹੈ ਜੀ। ਤਾਂ ਜੇ ਹੁਣ ਤੁਹਾਨੂੰ ਮੈਂ ਦਿਖਾਵਾਂ, ਇੱਧਰ ਪਾਣੀ ਤੋਂ ਬਾਹਰ ਨਿਕਲਦਾ ਹੈ, ਜਿੱਥੇ ਕਿ ਸੰਗਤਾਂ ਨੂੰ ਚਾਹ ਛਕਾਈ ਜਾ ਰਹੀ ਸੀ। ਇਹ ਹੈ ਜੀ ਉਹ ਜਗ੍ਹਾ, ਆਹ ਦੇਖ ਲਓ ਜੀ, ਇਹ ਪੌੜੀਆਂ ਉਹ ਹੈ ਜਿੱਥੋਂ ਪਾਣੀ ਬਾਹਰ ਨਿਕਲਿਆ ਸੀ। ਅਤੇ ਅੱਗੇ ਆਹ ਹੈ ਜੀ ਸਾਡਾ ਆਮ ਆਦਮੀ ਕਲੀਨਿਕ।
ਪਿੰਡ ਜੰਡੋਲੀ ਦਾ ਸਾਡਾ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਬਣਿਆ ਹੈ ਆਮ ਆਦਮੀ ਕਲੀਨਿਕ, ਇਹ ਆਮ ਆਦਮੀ ਕਲੀਨਿਕ ਹੈ। ਤੇ ਆਹ ਹੈ ਜੀ ਸਾਹਮਣੇ ਸਾਡਾ ਗੁਰਦੁਆਰਾ ਸਾਹਿਬ। ਇਹ ਦੇਖੋ ਤੁਸੀਂ ਪੌੜੀਆਂ ਤੋਂ ਕਿੰਨਾ ਪਾਣੀ ਅੰਦਰ ਨੂੰ ਆ ਰਿਹਾ ਜੀ। ਸੇਵਾਦਾਰ ਪਾਣੀ ਕੱਢ ਵੀ ਰਹੇ ਆ, ਲੇਕਿਨ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਲੀ ਵਾਲੇ, ਇਹ ਹੈ ਜੀ ਆਮ ਆਦਮੀ ਕਲੀਨਿਕ। ਆਮ ਆਦਮੀ ਕਲੀਨਿਕ ਦੇ ਅੰਦਰ ਹੀ ਪਾਣੀ ਥੋੜ੍ਹਾ ਬਹੁਤ ਜਾ ਵੜਿਆ ਹੋਣਾ ਜੀ। ਤੇ ਆਹ ਹੈ ਜੀ ਸਾਡਾ ਅਗਲਾ ਐਗਜ਼ੈਕਟ ਜੋ ਗੇਟ ਹੈ ਬਾਹਰ ਰਸੋਈ ਘਰ ਵਾਲਾ। ਤੇ ਆਹ ਦੇਖ ਲਓ ਜੀ ਸਾਡਾ ਜੀ ਜੋ ਲੰਗਰ ਹਾਲ ਹੈ, ਜਿੱਥੋਂ ਕਿ ਸੰਗਤਾਂ ਪ੍ਰਸ਼ਾਦਾ ਛਕ ਕੇ ਬਾਹਰ ਨਿਕਲਦੀਆਂ, ਜਿੱਥੋਂ ਸੰਗਤਾਂ ਪ੍ਰਸ਼ਾਦਾ ਛਕ ਕੇ ਬਾਹਰ ਨਿਕਲਦੀਆਂ। ਇਸ ਗੇਟ ਰਾਹੀਂ ਪਾਣੀ ਆ ਰਿਹਾ ਬਾਰਿਸ਼ ਵਾਲਾ। ਇਸ ਗੇਟ ਰਾਹੀਂ ਸੰਗਤਾਂ ਪ੍ਰਸ਼ਾਦਾ ਛਕ ਕੇ ਬਾਹਰ ਨਿਕਲਦੀਆਂ ਜੀ। ਜਿਸ ਗੇਟ ਰਾਹੀਂ ਅੱਜ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਇਹ ਪਾਣੀ ਬਾਹਰ ਨਿਕਲ ਰਿਹਾ ਜੀ। ਇਹ ਉਹ ਇਸ ਜਗ੍ਹਾ ਜਿੱਥੇ ਭਾਂਡੇ ਆਪਾਂ ਧੋਂਦੇ ਹੁੰਦੇ ਹਾਂ, ਜੋ ਜੂਠੇ ਬਰਤਨ ਧੋਂਦੇ ਹਾਂ। ਤੇ ਆਹ ਹੈ ਜੀ ਅੱਗੇ ਸਾਡਾ ਰਸੋਈ ਘਰ ਜੀ। ਰਸੋਈ ਘਰ ਥੋੜ੍ਹਾ ਉੱਚਾ ਰਹਿ ਜਾਂਦਾ ਅੱਗੇ। ਰਸੋਈ ਘਰ ਵਾਲੇ ਪਾਸੇ ਕੋਈ ਸਾਡਾ ਨੁਕਸਾਨ ਨਹੀਂ ਹੈ, ਉਹ ਸਾਡਾ ਬਚਾਅ ਹੈ ਜੀ, ਕਿਉਂਕਿ ਇੱਥੋਂ ਅੱਗੇ ਨਾਲੇ ਵਿੱਚ ਪਾਣੀ ਚੱਲ ਜਾਂਦਾ ਜੀ। ਉਹ ਸਾਹਮਣੇ ਸਾਡਾ ਜੀ ਹੈ ਰਸੋਈ ਘਰ। ਰਸੋਈ ਘਰ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਮਹਾਂਪੁਰਸ਼ਾਂ ਦਾ। ਤੇ ਆਹ ਜਿਹੜਾ ਗੇਟ ਹੈ ਜੀ, ਗੇਟ ਤੋਂ ਪਾਣੀ ਪਾਣੀ ਹੈ ਜੀ। ਇਹ ਪਾਣੀ ਇੰਨਾ ਜ਼ਿਆਦਾ ਹੈ ਕਿ ਥੋੜ੍ਹਾ ਬਹੁਤਾ ਪਾਣੀ ਜੋ ਦਰਬਾਰ ਸਾਹਿਬ ਦੇ ਚਾਰੇ ਪਾਸੇ ਹੈ ਉਹ ਵੀ ਘੁੰਮ ਗਿਆ ਜੀ। ਜੋ ਸਾਡਾ ਦਰਬਾਰ ਸਾਹਿਬ ਹੈ, ਦਰਬਾਰ ਸਾਹਿਬ ਦੇ ਚਾਰੇ ਪਾਸੇ ਪਾਣੀ ਘੁੰਮ ਗਿਆ ਜੀ। ਸਾਡੇ ਇੰਟਰਲੋਕ ਵੀ ਪੱਟੇ ਗਏ ਇੱਥੋਂ ਉੱਪਰੋਂ, ਉਹ ਵੀ ਪਾਣੀ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਜੀ। ਇੰਟਰਲੋਕ ਵੀ ਪੱਟੇ ਗਏ, ਪਾਣੀ ਬਹੁਤ ਜ਼ਿਆਦਾ ਜੀ। ਪਾਣੀ ਦੀ ਕੋਈ ਸੀਮਾ ਨਹੀਂ ਹੈ, ਪਾਣੀ ਕਿੰਨਾ ਜ਼ਿਆਦਾ ਆ ਰਿਹਾ, ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ। ਇਹ ਸਾਡੇ ਸੱਤੀ 'ਚ ਪਾਣੀ ਕੱਢ ਰਹੇ ਆ। ਇਹ ਬਾਬਾ ਜੀ ਦੀ ਬੇਰੀ ਹੈ ਜੀ। ਲਗਭਗ ਅੱਧਾ ਅੱਧਾ ਫੁੱਟ ਪਾਣੀ ਇੱਥੇ ਚੜ੍ਹਿਆ ਹੈ ਜੀ। ਪਿੱਛੇ ਤਾਂ ਪਾਣੀ ਬਹੁਤ ਜ਼ਿਆਦਾ ਆ, ਅੱਧਾ ਅੱਧਾ ਫੁੱਟ ਪਾਣੀ ਇੱਥੇ ਆ ਜੀ। ਇਹ ਸਾਡਾ ਗੁਰਦੁਆਰਾ ਸਾਹਿਬ ਦਾ ਜੋ ਬਾਹਰਲਾ ਪਾਸਾ ਹੈ, ਬਾਬਾ ਜੀ ਦੀ ਬੇਰੀ ਵਾਲਾ ਪਾਸਾ, ਇਹ ਬਾਬਾ ਜੀ ਦੀ ਬੇਰੀ ਵਾਲਾ ਪਾਸਾ ਹੈ, ਜਿੱਥੇ ਕਿ ਬਾਬਾ ਜੀ ਦੀ ਬੇਰੀ ਹੈ।
ਬੀਬੀ ਨੂੰ ਵੀ ਦਿਖਾ ਦਿਓ।
ਲਗਭਗ ਲਗਭਗ ਅੱਧਾ ਅੱਧਾ ਪੌਣਾ ਪੌਣਾ ਫੁੱਟ ਪਾਣੀ ਚੜ੍ਹਿਆ ਹੋਇਆ ਹੈ ਜੀ। ਲੇਕਿਨ ਜਿਹੜਾ ਨਿਸ਼ਾਨ ਸਾਹਿਬ ਹੈ, ਨਿਸ਼ਾਨ ਸਾਹਿਬ ਦੇ ਪਾਣੀ ਗੋਡੇ ਗੋਡੇ ਚੜ੍ਹਿਆ ਜੀ। ਜੋ ਸਾਡਾ ਨਿਸ਼ਾਨ ਸਾਹਿਬ ਹੈ, ਨਿਸ਼ਾਨ ਸਾਹਿਬ ਕੋ ਗੋਡੇ ਗੋਡੇ ਪਾਣੀ ਚੜ੍ਹ ਗਿਆ ਜੀ।
ਲਾਲ ਹੋ ਲਿਆ, ਪਾਣੀ ਪਾ ਦੇ ਦੁੱਧ ਚ।
ਇਹ ਜਿਹੜਾ ਸਾਡਾ ਜੀ ਬਾਬਾ ਜੀ ਦਾ ਨਿਸ਼ਾਨ ਸਾਹਿਬ ਹੈ, ਬਾਬਾ ਜੀ ਦੇ ਨਿਸ਼ਾਨ ਸਾਹਿਬ ਦੇ ਕੋਲ ਲਗਭਗ ਆਲੇ ਦੁਆਲੇ ਦੋ ਦੋ ਤਿੰਨ ਤਿੰਨ ਇੰਚ ਪਾਣੀ ਚੜ੍ਹ ਗਿਆ ਜੀ। ਬਾਕੀ ਸਾਡੇ ਦੇਖੋ ਸਾਹਮਣੇ ਜਸਵੀਰ ਮਾਨ ਜੀ ਆ ਰਹੇ ਹੈ, ਇਹ ਵੀ ਗੋਡੇ ਗੋਡੇ ਪਾਣੀ ਹੈ। ਪਰ ਇਹ ਬਿਜਲੀ ਵਾਲਾ ਦੀਪਾ ਸਾਡਾ ਜੋ ਜੰਡੋਲੀ ਵਾਲਾ ਹੈ, ਉਹ ਵੀ ਚੈੱਕ ਕਰ ਰਿਹਾ ਕਿ ਪਾਣੀ ਨੂੰ ਕਿੱਦਾਂ ਰੋਕਿਆ ਜਾਵੇ ਅੰਦਰ ਆਉਣ ਤੋਂ। ਅੱਜ ਪਾਣੀ ਬਹੁਤ ਜ਼ਿਆਦਾ ਆ ਗਿਆ ਜੀ। ਇਹ ਇਹ ਸੰਗਤਾਂ ਦੇ ਸਿਰਫ ਦਰਸ਼ਨ ਦੱਸ ਰਹੇ ਕਿ ਸਾਡੇ ਕੀ ਪਰੇਸ਼ਾਨੀ ਆਈ ਹੈ ਇਸ ਵਾਰ ਸਾਨੂੰ, ਜੋ ਕਿ ਅਗਲੇ ਸਾਲਾਂ ਵਿੱਚ ਇਹ ਪਰੇਸ਼ਾਨੀ ਨੂੰ ਦੂਰ ਕੀਤਾ ਜਾਵੇ ਜੀ। ਇਹ ਪਰੇਸ਼ਾਨੀ ਦੂਰ ਕਰਨ ਵਾਸਤੇ ਤੁਹਾਨੂੰ ਇਹ ਜਾਣ ਤੁਹਾਡੀ ਜਾਣਕਾਰੀ ਹਿੱਤ ਦਿਖਾਇਆ ਜਾ ਰਿਹਾ ਜੀ। ਇਹ ਅਸੀਂ ਆਪਣੀ ਕੋਈ ਗੁਰਦੁਆਰਾ ਸਾਹਿਬ ਦੀ ਮਸ਼ਹੂਰੀ ਨਹੀਂ ਕਰ ਰਹੇ, ਇਹ ਦਿਖਾ ਰਹੇ ਕਿ ਸਾਡੇ ਗੁਰੂ ਘਰ ਜੋ ਹੈ ਪਾਣੀ ਬਾਹਰੋਂ ਆ ਆ ਵੜਿਆ ਬਾਰਿਸ਼ ਦਾ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ, ਬਰਸੀ ਤੋਂ ਬਾਬਾ ਜੀ ਦੀ ਜੋ ਸਾਲਾਨਾ ਬਰਸੀ ਹੈ ਉਹ ਤੋਂ ਠੀਕ ਦੋ ਦਿਨ ਬਾਅਦ 'ਚ ਜੀ ਇੰਨਾ ਜ਼ਿਆਦਾ ਬਾਰਿਸ਼ ਹੋਈ ਹੈ ਕਿ ਅੱਜ ਤੁਸੀਂ ਦੇਖ ਲਓ ਜੋ ਮੇਨ ਐਂਟਰੀ ਗੇਟ ਹੈ ਉਹਦੇ ਬਾਹਰ ਪਾਣੀ ਪਾਣੀ ਹੋਇਆ ਪਿਆ ਜੀ। ਪਿੰਡ ਜੰਡੋਲੀ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਂਪੁਰਸ਼, ਜਿਨ੍ਹਾਂ ਦੀ ਕਿ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਦੋ ਦਿਨ ਪਹਿਲਾਂ ਹੀ ਮਨਾਈ ਗਈ ਹੈ। ਮਹਾਂਪੁਰਸ਼ਾਂ ਦੀ ਦੋ ਦਿਨ ਪਹਿਲਾਂ ਹੀ ਨਿੱਘੀ ਮਿੱਠੀ ਯਾਦ ਮਨਾਈ ਗਈ ਹੈ। ਸਾਡਾ ਜੋ ਜੋੜਾ ਘਰ ਹੈ ਇਹ ਵੀ ਸਾਰਾ ਪਾਣੀ ਵਿੱਚ ਡੁੱਬਿਆ ਪਿਆ ਜੀ ਲਗਭਗ ਲਗਭਗ। ਅਤੇ ਇਹ ਪਾਣੀ ਆ ਰਿਹਾ ਇਸ ਪਾਸੇ ਜਿੱਧਰ ਸਾਡਾ ਸਕੂਲ ਹੈ ਹਾਈ ਸਕੂਲ, ਇੱਧਰ ਪਾਣੀ ਜ਼ਿਆਦਾ ਆ ਰਿਹਾ ਹੈ, ਲੇਕਿਨ ਜੋ ਪਾਈਪਲਾਈਨ ਪਾਈ ਹੈ ਪਹਿਲਾਂ, ਪਾਈਪਲਾਈਨ ਤੋਂ ਪਾਣੀ ਪੂਰਾ ਖਿੱਚ ਰਹੀ ਹੈ, ਇਹ ਪਾਣੀ ਦੂਸਰੇ ਪਾਸੇ ਦੀ ਆ ਰਿਹਾ ਜੀ ਸਾਡਾ ਜੀ। ਆਹ ਸਾਡੇ ਨਾਲ ਜਿਹੜੀ ਸੰਜੂ ਦੀ ਦੁਕਾਨ ਲਾ ਲਓ, ਅੱਗੇ ਪਾਣੀ ਲਗਭਗ ਲਗਭਗ ਕੋਈ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਚੜ੍ਹਿਆ ਹੋਇਆ ਜੀ। ਪਾਣੀ ਬਹੁਤ ਜ਼ਿਆਦਾ ਆਇਆ ਜੀ। ਅੱਜ ਬਾਰਿਸ਼ ਸਵੇਰੇ ਕੋਲ ਲਗਭਗ ਨੌ ਵਜੇ ਲੱਗੀ ਸੀ। ਇਹ ਉਹ ਜਗ੍ਹਾ ਹੈ ਜੀ ਜਿੱਥੇ ਇਸ ਵਾਰ ਗੱਡੀਆਂ ਪਾਰਕਿੰਗ ਹੁੰਦੀਆਂ ਸੀਗੀਆਂ। ਬਾਬਾ ਜੀ ਦੀ ਸਾਲਾਨਾ ਬਰਸੀ ਸਮੇਂ ਇੱਥੇ ਗੱਡੀਆਂ ਪਾਰਕਿੰਗ ਹੁੰਦੀਆਂ ਸੀਗੀਆਂ, ਜੋ ਕਿ ਲਗਭਗ ਲਗਭਗ ਦੋ ਦੋ ਫੁੱਟ ਪਾਣੀ ਚੜ੍ਹਿਆ ਹੋਇਆ ਹੈ। ਅਤੇ ਉਹ ਸਾਹਮਣੇ ਤੁਹਾਨੂੰ ਕੋਈ ਪੀਰ ਬਾਬਾ ਨਜ਼ਰ ਆ ਰਿਹਾ ਜੀ। ਇੱਥੋਂ ਹੀ ਜੋ ਬਾਬਾ ਜੀ ਦਾ ਜੋ ਨਿਸ਼ਾਨ ਸਾਹਿਬ ਹੈ, ਗੁਰੂ ਕੇ ਨਿਸ਼ਾਨ, ਉਹਨਾਂ ਦਾ ਗੇਟ ਹੈ ਜੀ। ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਜੀ ਅੱਜ। ਇਹ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਬਾਹਰ ਵਾਲਾ ਜੋ ਪਾਰਕਿੰਗ ਹੈ ਜੀ। ਇਹ ਪਾਣੀ ਆ ਰਿਹਾ ਇਸ ਪਾਸੇ ਹੁੰਦੇ ਜੀ, ਜੋ ਸਕੂਲ ਵਾਲੇ ਪਾਸੋਂ ਨਾ ਆਪਣੇ ਜਿੱਥੇ ਸਾਡੇ ਰਾਜਪੂਤ ਭਾਈਚਾਰਾ ਆ, ਉਸ ਪਾਸੇ ਪਾਣੀ ਜ਼ਿਆਦਾ ਆ ਰਿਹਾ ਜੀ। ਗਲੀ ਰਹੀ ਹੈ ਕਿਉਂਕਿ ਮੂਹਰੇ ਐਗਜੈਕਟ ਘੱਟ ਮਿਲਿਆ ਹੁਣ ਪਾਣੀ ਨੂੰ। ਇਹ ਅੱਜ ਪਾਣੀ ਬਹੁਤ ਜ਼ਿਆਦਾ ਆਇਆ ਜੀ। ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ। ਇਹ ਸਾਰੇ ਪਾਣੀ ਦਾ ਜੋ ਮੁਆਇਨਾ ਹੈ ਉਹ ਸਾਡੇ ਜੋ ਨਗਰ ਦੇ ਮੁੱਖ ਸੇਵਾਦਾਰ ਹੈ, ਸਾਡੇ ਨਗਰ ਦੇ ਜੋ ਮੁੱਖ ਸੇਵਾਦਾਰ ਹੈ, ਉਹ ਵੀ ਸਾਰਾ ਘੁੰਮ ਕੇ ਚਾਰੇ ਪਾਸੇ ਦੇਖ ਕੇ ਆਏ ਹੈ ਜੀ। ਸਰਪੰਚ ਬਲਬੀਰ ਸਾਹਿਬ ਵੀ ਇਹ ਵੀ ਸਾਰਾ ਦੇਖ ਕੇ ਆਏ ਘੁੰਮ ਕੇ ਜੀ। ਪਾਣੀ ਬਹੁਤ ਜ਼ਿਆਦਾ ਆਇਆ ਕਿਉਂਕਿ ਬਾਰਿਸ਼ ਹੀ ਬਹੁਤ ਜ਼ਿਆਦਾ ਹੋਈ ਹੈ। ਇਹ ਆਉਂਦੇ ਸਮੇਂ 'ਚ ਇਸ ਦਾ ਵੀ ਜੋ ਹੈ ਜਿਹਨੂੰ ਕਹਿ ਲਓ ਕਿ ਇਲਾਜ ਕਰਨਾ ਪੈਣਾ, ਪ੍ਰਬੰਧ ਸਾਨੂੰ ਕਰਨਾ ਪੈਣਾ ਇਹਦਾ ਅਗਲੇ ਸਾਲਾਂ ਤੱਕ, ਤਾਂ ਕਿ ਅਸੀਂ ਇੰਨੇ ਪਾਣੀ ਤੋਂ ਆਪਣਾ ਬਚਾਅ ਕਰ ਸਕੀਏ ਜੀ।
ਆਹ ਹੈ ਜੀ ਗਲੀ ਜੋ ਗੁਰਦੁਆਰਾ ਸਾਹਿਬ ਤੋਂ ਗਲੀ ਜਾਂਦੀ ਹੈ ਨਾ ਬਾਬਾ ਜੀ ਦੇ ਚੁਬਾਰੇ ਵਾਲੇ ਪਾਸੇ ਨੂੰ। ਇੱਧਰ ਵੀ ਪਾਣੀ ਬਹੁਤ ਜ਼ਿਆਦਾ ਗਲੀ 'ਚ ਜਾ ਰਿਹਾ ਜੀ। ਗੁਰਦੁਆਰੇ ਦੇ ਚਾਰੇ ਪਾਸੇ ਪਾਣੀ ਪਾਣੀ ਹੋ ਰਿਹਾ ਜੀ। ਇਹ ਗਲੀ ਜਾ ਰਹੀ ਚੁਬਾਰੇ ਵਾਲੇ ਪਾਸੇ ਨੂੰ। ਇਹ ਸਾਡਾ ਗੁਰਦੁਆਰਾ ਦਾ ਮੇਨ ਐਂਟਰੀ ਗੇਟ ਹੈ ਜੀ। ਇਹ ਹੈ ਜੀ ਸਾਡਾ ਜੋੜਾ ਘਰ। ਜੋੜਾ ਘਰ ਦੇ ਬਾਹਰ ਨੂੰ ਪਾਣੀ ਨਿਕਲ ਰਿਹਾ ਹੈ। ਜੋ ਸਾਡਾ ਜਨਰੇਟਰ ਸ਼ੈੱਡ ਹੈ ਨਾ, ਜੋੜਾ ਘਰ ਦੇ ਅੰਦਰ ਪਾਣੀ ਆ ਰਿਹਾ ਜੀ। ਜਨਰੇਟਰ ਸ਼ੈੱਡ ਦੇ ਬਾਹਰਲੇ ਪਾਸੇ ਨੂੰ ਪਾਣੀ ਬਹੁਤ ਜ਼ਿਆਦਾ ਹੋਇਆ। ਅੱਜ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ। ਸਾਡੇ ਨਗਰ ਦੇ ਕਾਫੀ ਜੋ ਹੈ ਸੇਵਾਦਾਰ ਪਹੁੰਚੇ ਹੈ ਕਿ ਪਾਣੀ ਤੋਂ ਬਚਾਅ ਹੋ ਸਕੇ ਅਤੇ ਜਿੰਨੀ ਹੋ ਸਕੇ ਪਾਣੀ ਤੋਂ ਬਚਾਅ ਕਰ ਵੀ ਰਹੇ ਆ ਜੀ। ਅੱਜ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਬਾਰਿਸ਼ ਬਹੁਤ ਜ਼ਿਆਦਾ ਹੋਈ ਜੀ। ਸਾਡੇ ਗੁਰਦੁਆਰਾ ਸਾਹਿਬ ਦੇ ਜੋ ਮੈਂਬਰ ਹੈ, ਇਹ ਵੀ ਸਵੇਰੇ ਨੌ ਵਜੇ ਤੋਂ ਹੀ, ਜਦੋਂ ਦਾ ਬਾਰਿਸ਼ ਜ਼ਿਆਦਾ ਹੋਈ ਸ਼ੁਰੂ, ਉਦੋਂ ਤੋਂ ਹੀ ਗੁਰਦੁਆਰਾ ਸਾਹਿਬ ਦੀ ਜੋ ਨਿਗਰਾਨੀ ਚਾਰੇ ਪਾਸੇ ਘੁੰਮ ਕੇ ਕਰ ਰਹੇ ਹੈ, ਤਾਂ ਕਿ ਜੋ ਬਾਬਾ ਜੀ ਦਾ ਦਰਬਾਰ ਸਾਹਿਬ ਹੈ ਜਾਂ ਸਾਡੇ ਜੋ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹਨਾਂ ਦੀ ਦੇਖਭਾਲ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਾ ਆਵੇ, ਨਿਗਰਾਨੀ ਕਰਦੇ ਹੋਏ, ਕਿਉਂਕਿ ਸਾਡਾ ਦਰਬਾਰ ਸਾਹਿਬ ਲਗਭਗ ਲਗਭਗ ਬਚ ਚੁੱਕਿਆ ਹੈ ਪਾਣੀ ਅੰਦਰ ਜਾਣ ਵਾਸਤੇ, ਲੇਕਿਨ ਕ- ਕਿਉਂਕਿ ਕਾਫੀ ਕੋਸ਼ਿਸ਼ਾਂ ਬਾਅਦ, ਕਿਉਂਕਿ ਕੰਬਲ ਲਾ ਕੇ, ਕੁਛ ਮੈਟ ਲਾ ਕੇ ਬਲੋਕ ਕੀਤਾ ਗਿਆ ਪਾਣੀ ਨੂੰ ਜੀ, ਦਰਬਾਰ ਸਾਹਿਬ ਬਚ ਗਿਆ। ਲੇਕਿਨ ਬਾਕੀ ਬਾਹਰਲਾ ਪਾਸਾ ਤੁਸੀਂ ਦੇਖ ਰਹੇ ਹੋ, ਇਹ ਮੈਂਬਰ ਵੀ ਲਗਭਗ ਲਗਭਗ ਗੋਡੇ ਗੋਡੇ ਪਾਣੀ ਦੇ ਵਿੱਚ ਘੁੰਮ ਰਹੇ ਜੀ। ਇਹ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੀ, ਪਿੰਡ ਜੰਡੋਲੀ ਦੀ ਕੋਈ ਮਸ਼ਹੂਰੀ ਨਹੀਂ ਕਰ ਰਹੇ, ਸਿਰਫ ਅਸੀਂ ਸੰਗਤਾਂ ਨੂੰ ਆਪਣੀ ਪਰੇਸ਼ਾਨੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੋ ਸਕਦਾ ਸਾਨੂੰ ਆਉਣ ਵਾਲੇ ਸਮੇਂ ਵਿੱਚ ਇਸ ਪਰੇਸ਼ਾਨੀ ਤੋਂ ਨਿਜਾਤ ਪਾਉਣ ਵਾਸਤੇ ਕੋਈ ਨਾ ਕੋਈ ਸੰਗਤਾਂ ਤੋਂ ਸਾਨੂੰ ਮਾਇਕ ਸਹਾਇਤਾ ਜਾਂ ਕੋਈ ਸਾਨੂੰ ਹੋਰ ਸਹਾਇਤਾ ਲੈਣੀ ਪਵੇ। ਇਹ ਅਸੀਂ ਸਭ ਸੰਗਤਾਂ ਦੀ ਜਾਣਕਾਰੀ ਹਿੱਤ ਹੀ ਆਪਾਂ ਦੱਸ ਰਹੇ ਉਹਨਾਂ ਨੂੰ ਜੀ। ਬਾਬਾ ਜੀ ਦਾ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਸੰਜੂ ਕਰਿਆਨਾ ਸਟੋਰ, ਸੰਜੂ ਕਰਿਆਨਾ ਸਟੋਰ ਦੇ ਨਾਲ ਮੂਹਰੇ ਮੂਹਰੇ ਪਾਣੀ ਕਿੰਨਾ ਆ, ਇਹ ਤੁਸੀਂ ਦੇਖ ਲਓ। ਸਾਡੇ ਕੈਪਟਨ ਸਾਹਿਬ ਸੱਤੀ ਸਾਹਿਬ ਆ ਰਹੇ ਆ। ਇਹ ਪਾਣੀ ਜ਼ਿਆਦਾਤਰ ਆ ਰਿਹਾ ਹੈ ਜੀ, ਉਹ ਗਲੀ ਦੇ ਸਾਹਮਣੇ ਆ, ਉੱਧਰੋਂ ਜ਼ਿਆਦਾ ਆ ਰਿਹਾ ਹੈ। ਬਾਕੀ ਇੱਧਰ ਦੇਖ ਲਓ, ਸਾਡੇ ਮੂਹਰੇ ਸੇਵਾਦਾਰ ਜਾ ਰਿਹਾ ਜੀ। ਪਾਣੀ ਬਹੁਤ ਜ਼ਿਆਦਾ ਆ। ਇਹ ਸਾਡਾ ਜੋ ਗੁਰਦੁਆਰਾ ਦਾ ਬਾਬਾ ਜੀ ਦਾ ਗੇਟ ਹੈ ਨਾ ਜੀ, ਨਿਸ਼ਾਨ ਸਾਹਿਬ ਵਾਲਾ ਗੇਟ ਆ, ਗੇਟ ਦੇ ਬਾਹਰ ਇੰਨਾ ਇੰਨਾ ਪਾਣੀ ਹੈ ਕਿ ਜਿਹਦੀ ਆਪਾਂ ਜਿੰਨਾ ਵੀ ਝੂਠ ਬੋਲ ਲਈਏ ਉਨਾ ਹੀ ਸੱਚ ਆ। ਇਹ 'ਚ ਕੋਈ ਸਾਡੀ ਮਸ਼ਹੂਰੀ ਨਹੀਂ, ਸਾਡੀ ਪਰੇਸ਼ਾਨੀ ਆ। ਇਹ ਅਸੀਂ ਪ੍ਰਸ਼ਾਸਨ ਨੂੰ, ਸੰਗਤ ਨੂੰ ਆਪਣੀ ਪਰੇਸ਼ਾਨੀ ਦੱਸ ਰਹੇ ਹਾਂ। ਅਸੀਂ ਆਪਣੀ ਕੋਈ ਮਸ਼ਹੂਰੀ ਨਹੀਂ ਕਰ ਰਹੇ ਜੀ। ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਮਸ਼ਹੂਰੀ ਕਰਨ ਦੀ ਕੋਈ ਵੀ ਮਨਸ਼ਾ ਨਹੀਂ ਹੈ। ਇਹ ਸਾਡੀ ਸਿਰਫ ਸੰਗਤਾਂ ਨੂੰ ਪ੍ਰਸ਼ਾਸਨ ਤੱਕ ਸਾਡੀ ਜੋ ਮਜਬੂਰੀ ਹੈ ਉਹ ਸਾਡਾ ਸਮਝਾਉਣ ਦਾ ਕਾਰਨ ਹੈ ਕਿ ਸਾਡੀ ਜੋ ਪਰੇਸ਼ਾਨੀ ਉਹਨੂੰ ਸਮਝਿਆ ਜਾਵੇ।
ਨਹੀਂ ਤਾਂ ਬਾਅਦ 'ਚ ਹੋ ਸਕਦਾ ਕਹਿਣ ਕਿ ਝੂਠ ਦੀ ਗੱਲ ਹੈ। ਇਹ ਗੱਲ ਝੂਠ ਨਹੀਂ ਹੈ ਜੀ। ਜਿੰਨਾ ਮਰਜ਼ੀ ਅਸੀਂ ਪਜਾਮਾ ਉੱਪਰ ਚੱਕ ਲਈਏ, ਫਿਰ ਵੀ ਸਾਡਾ ਪਜਾਮਾ ਗਿੱਲਾ ਹੋ ਹੀ ਰਿਹਾ ਆ, ਕਿਉਂਕਿ ਪਾਣੀ ਹੈ ਹੀ ਇੰਨਾ ਜ਼ਿਆਦਾ। ਇਹ 'ਚ ਕੋਈ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ ਜੀ। ਸਾਡੇ ਸੇਵਾਦਾਰਾਂ ਨੇ ਪੁਲਿਸ ਨਹੀਂ ਪਹਿਨਿਆ ਹੋਇਆ ਹੈ, ਲੇਕਿਨ ਬਾਰਿਸ਼ ਇੰਨੀ ਜ਼ਿਆਦਾ ਹੈ ਕਿ ਉਹ ਪੁਲਿਸ ਨੂੰ ਕੋਈ ਨਾ ਕੋਈ ਸਮਝੇ ਉਹਦੇ ਅੱਗੇ ਜੀ।
ਉਹ ਥੋੜਾ ਲਿਆਵੋ ਥੋੜਾ।
ਤੇ ਆਹ ਦੇਖ ਲਓ ਜੀ, ਇਹ ਸਾਡੀ ਪੁਲੀ ਹੈ, ਪੁਲੀ ਦਾ ਪਾਣੀ ਪੂਰਾ ਖਿੱਚ ਰਹੀ ਹੈ।
ਹੱਥ ਚੱਕ ਲਿਆ, ਚੱਕ ਲਿਆ।
ਜੋ ਪੁਲੀ ਹੈ, ਪੁਲੀ ਪੂਰਾ ਪਾਣੀ ਖਿੱਚ ਰਹੀ ਹੈ, ਲੇਕਿਨ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਹੈ ਜੀ।
ਸੁੱਕ ਸੁੱਕ ਕੇ ਆ ਜਾਂਦੇ ਉੱਪਰ ਜੀ।
ਇਹ ਸਾਡੇ ਸੱਤੀ ਦਾ ਘਰ ਹੈ ਜੀ। ਆਹ ਗੁਰਜੀਤ ਹੋਣਾ ਦੀ ਹਵੇਲੀ ਹੈ ਜੀ।
ਉਹ ਸਾਲੇ ਇੱਧਰ ਵੀ ਪਾਣੀ ਆ ਗਈ, ਪਾਣੀ ਉਹੀ ਆ। ਆਹ ਸੜਕ ਪੱਟ ਹੋ ਗਈ ਫੌਜੀ ਸਾਹਿਬ, ਸਾਹਮਣੇ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਦੀਵਾਨ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ। ਤੇ ਆਹ ਸੀਨ ਹੈ ਜੀ ਦੀਵਾਨ ਹਾਲ ਦੇ ਨਾਲ ਨਾਲ, ਜਿੱਥੇ ਸਾਡਾ ਦੀਵਾਨ ਹਾਲ ਖਤਮ ਹੁੰਦਾ ਹੈ ਤੇ ਉਸ ਦੇ ਨਾਲ ਅੱਗੇ ਜੋ ਪੁਲੀ ਸ਼ੁਰੂ ਹੁੰਦੀ ਹੈ। ਆਹ ਦੇਖ ਲਓ ਜੀ, ਸਾਡੇ ਜੀ ਜੋ ਜਰਨੈਲ ਸਿੰਘ ਹੈ ਉਹਨਾਂ ਦੀ ਹਵੇਲੀ ਹੈ। ਐਦਾਂ ਲੱਗ ਰਿਹਾ ਜਿੱਦਾਂ ਕਿ ਇਹ ਹਵੇਲੀ ਸਮੁੰਦਰ ਦੇ ਕਿਨਾਰੇ ਬਣੀ ਹੋਈ ਹੈ। ਪਾਣੀ ਇੰਨਾ ਜ਼ਿਆਦਾ ਆ ਰਿਹਾ ਹੈ। ਇਹਨਾਂ ਦੀ ਹਵੇਲੀ ਨਾਲੇ ਪਰੇ ਘਰ ਹੈ ਮ- ਗਿਆਨੀ ਮਲੂਕ ਸਿੰਘ ਦਾ ਜੀ। ਆਹ ਦੇਖ ਲਓ ਰਾਹ ਜੀ, ਰਾਹ ਜੋ ਅੱਜ ਬਾਰਿਸ਼ ਨੇ ਪੱਟ ਦਿੱਤਾ ਹੈ। ਆਹ ਸਾਡਾ ਇਸ ਪਾਸੇ ਪੈਂਦਾ ਹੈ ਜੀ ਦੀਵਾਨ ਹਾਲ। ਦੀਵਾਨ ਹਾਲ ਦੇ ਅੱਗੇ ਪਾਣੀ ਕਿੰਨਾ ਹੈ, ਇਹ ਮੂੰਹ ਬੋਲਦੇ ਤਸਵੀਰਾਂ ਤੁਸੀਂ ਆਪ ਦੇਖ ਰਹੇ ਹੋ। ਇਹ ਪਾਣੀ ਬਹੁਤ ਜ਼ਿਆਦਾ ਹੈ ਜੀ। ਇਹ ਸੰਗਤਾਂ ਨੂੰ ਕਿਹਾ ਹੈ ਹੁਣ ਜੀ ਦੇਖੋ ਤੁਸੀਂ ਦਰਸ਼ਨ ਕਰੋ ਵੀ ਪਾਣੀ ਕਿੰਨਾ ਜ਼ਿਆਦਾ ਹੈ। ਆਹ ਰੋਡ ਇੱਥੋਂ ਚੱਕ ਦਿੱਤਾ। ਆਹ ਇੱਧਰ ਗਿਆਨੀ ਮਲੂਕ ਸਿੰਘ ਦਾ ਘਰ ਹੈ ਜੀ, ਇੱਧਰ ਗਲੀ ਪਾਣੀ ਆ ਰਿਹਾ ਹੈ ਜੀ। ਇਹ ਗਲੀ ਗਲੀ ਪਾਣੀ ਆ ਰਿਹਾ ਹੈ। ਕਿੰਨੇ ਘਰਾਂ ਦਾ ਨੁਕਸਾਨ ਹੋਇਆ ਉਹ ਹਜੇ ਕੋਈ ਹੱਦ ਨਹੀਂ ਕਹੀ ਜਾ ਕਹੀ ਜਾ ਸਕਦੀ। ਇੱਧਰ ਸਾਹਮਣੇ ਦੇਖ ਲਓ ਜੀ, ਸਾਡੇ ਚੜ੍ਹਦੇ ਪਾਸੇ ਤੋਂ ਰਸਤਾ ਆਉਂਦਾ ਉਹ ਹੈ ਜੀ, ਜੋ ਚੜ੍ਹਦੇ ਪਾਸੇ ਤੋਂ ਰਸਤਾ ਆ ਰਿਹਾ ਹੈ ਉਹ ਹੈ। ਆਹ ਰੋਡ ਚੱਕ ਦਿੱਤਾ ਮੀਂਹ ਨੇ, ਰੋਡ ਚੱਕ ਹੋ ਕੇ ਥੱਲੇ ਦੀ ਖਾਲੀ ਪੈ ਚੁੱਕੀ ਹੈ। ਇੱਧਰ ਸਭ ਨੂੰ ਬੰਦ ਕਰ ਦਿੱਤਾ ਹੈ ਆਉਣ ਜਾਣ ਵਾਸਤੇ ਕਿ ਕੋ ਬੰਦਾ ਕੋਈ ਵੀ ਇਸ ਪਾਸੇ ਦੀ ਜਾਵੇ ਨਾ, ਕਿਉਂਕਿ ਰਸਤਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਪੱਟਿਆ ਗਿਆ ਹੈ ਜੀ ਬਾਰਿਸ਼ ਦੇ ਨਾਲ ਪਾਣੀ ਸਾਰਾ। ਇਹ ਸਾਡੇ ਸੇਵਾਦਾਰ ਚਾਰੇ ਪਾਸੇ ਘੁੰਮ ਕੇ ਮੁਆਇਨਾ ਕਰ ਰਹੇ ਹੈ ਕਿ ਕਿਸ ਤਰ੍ਹਾਂ ਬਚਾਅ ਹੋ ਸਕਦਾ ਹੈ ਜੀ। ਸਾਡੇ ਨਗਰ ਦੇ ਕੁਛ ਪਤਵੰਤੇ ਸੱਜਣ ਉਸ ਪਾਸੇ ਖੜ੍ਹੇ ਹਨ, ਉਹ ਦੇਖ ਤਾਂ ਰਹੇ ਹਨ ਲੇਕਿਨ ਇਸ ਪਾਸੇ ਨਹੀਂ ਆ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ ਜੀ। ਇਸ ਪਾਣੀ ਨੂੰ ਕੁਛ ਨਹੀਂ ਕੀਤਾ ਜਾ ਸਕਦਾ। ਇਹ ਸਿਰਫ ਪ੍ਰਸ਼ਾਸਨ ਨੂੰ ਕਿਹਾ ਜਾ ਸਕਦਾ ਕਿ ਅੱਗੇ ਵਾਸਤੇ ਇਸ ਦਾ ਕੋਈ ਪ੍ਰਬੰਧ ਕੀਤਾ ਜਾਵੇ। ਅਸੀਂ ਪਾਣੀ ਦੇ ਅੱਗੇ ਵੀ ਨਹੀਂ ਜਾ ਸਕਦੇ ਕਿ ਟੋਏ ਬਹੁਤ ਜ਼ਿਆਦਾ ਪਏ ਹੋਏ ਇੱਧਰ ਜੀ। ਇਹ ਬਿਲਕੁਲ ਸਾਡੇ ਜੋ ਮਹਾਰਾਜ ਜੀ ਦਾ ਬਾਬਾ ਹਰਨਾਮ ਸਿੰਘ ਦਾ ਗੁਰਦੁਆਰੇ ਦੀਵਾਨ ਹਾਲ ਦੇ ਬਿਲਕੁਲ ਨਾਲ ਨਾਲ ਦੀ ਪਾਣੀ ਜਾ ਰਿਹਾ ਜੀ ਇਹ ਸਾਰਾ।
ਇਹ ਮੂੰਹ ਬੋਲਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੀਵਾਨ ਹਾਲ ਦੇ ਕੋਲ ਦੀਆਂ। ਇਹ ਦੀਵਾਨ ਹਾਲ ਦੀ ਜੋ ਬਾਉਂਡਰੀ ਹੈ, ਸਾਹਮਣੇ ਜਰਨੈਲ ਸਿੰਘ ਜੀ ਦਾ ਜੋ ਹਵੇਲੀ ਹੈ। ਇਹ ਦੇਖ ਲਓ ਪਾਣੀ ਕਿੰਨਾ ਜ਼ਿਆਦਾ ਹੈ ਜੀ। ਇਹ ਸਾਹਮਣੇ ਮਲੂਕ ਸਿੰਘ ਦਾ ਘਰ ਹੈ ਜੋ ਗਿਆਨੀ ਦਾ, ਉਸ ਪਾਸੇ ਪਾਣੀ ਆ ਰਿਹਾ ਹੈ ਜੀ। ਪਾਣੀ ਬਹੁਤ ਜ਼ਿਆਦਾ ਹੈ ਜੀ। ਇਹ ਤੁਸੀਂ ਦੇਖ ਰਹੇ ਹੋ ਕਿ ਜੋ ਪੁਲੀ ਹੈ, ਜਿੰਨੀ ਉਹਦੀ ਹੱਦ ਹੈ ਉਹ ਪਾਣੀ ਚੱਕ ਰਹੀ ਹੈ, ਲੇਕਿਨ ਪਾਣੀ ਬਹੁਤ ਜ਼ਿਆਦਾ ਹੈ ਜੀ। ਇਹ ਪਿੰਡ ਜੰਡੋਲੀ ਦਾ ਹਾਲ ਹੈ ਜੀ ਅੱਜ ਦਾ ਸਾਡਾ ਜੀ। ਸਾਹਮਣੇ ਦੇਖ ਰਹੇ ਹੋ ਜੀ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਤੇ ਗੁਰਦੁਆਰਾ ਸਾਹਿਬ ਦੇ ਬਾਹਰ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਹੁਣ ਸਾਡੇ ਜੰਡੋਲੀ ਦੇ ਪਤਵੰਤੇ ਸੱਜਣਾ ਨੇ ਜੇਸੀਬੀ ਮਸ਼ੀਨ ਮੰਗਾਈ ਹੈ ਤਾਂ ਕਿ ਪਾਣੀ ਨੂੰ ਥੋੜ੍ਹਾ ਬਹੁਤਾ ਜੋ ਹੈ ਰਸਤਾ ਦਿੱਤਾ ਜਾ ਸਕੇ ਨਿਕਲਣ ਵਾਸਤੇ, ਕਿਉਂਕਿ ਸਾਡੇ ਜੋ ਲਾਗੇ ਛਾਗੇ ਦੇ ਘਰ ਹੈ ਉਹਨਾਂ ਨੂੰ ਜਾਂ ਫਿਰ ਗੁਰਦੁਆਰਾ ਸਾਹਿਬ ਨੂੰ ਕਿਸੇ ਵੀ ਤਰ੍ਹਾਂ ਦਾ ਜ਼ਿਆਦਾ ਜੋ ਨੁਕਸਾਨ ਨਾ ਹੋਵੇ, ਉਸ ਨੁਕਸਾਨ ਤੋਂ ਬਚਾਉਣ ਵਾਸਤੇ ਹੀ ਇਹ ਕੀਤਾ ਜਾ ਰਿਹਾ ਹੈ। ਪਾਣੀ ਪਿੱਛੋਂ ਆ ਬਹੁਤ ਜ਼ਿਆਦਾ ਰਿਹਾ ਹੈ, ਜੋ ਸਾਡੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਨਜ਼ਦੀਕ ਹੈ ਜੀ।
ਆ ਮਾੜਾ ਉੱਪਰ ਵਾਲਾ ਚੱਕ ਕੇ ਮਾਰੋ ਪਰੇ। ਆ ਜਾਓ।
ਤੇ ਪਾਣੀ ਨੂੰ ਰਸਤਾ ਰਸਤਾ ਦਿੱਤਾ ਗਿਆ ਜੀ। ਹੁਣ ਇੱਧਰ
ਹਾਂ, ਇਹ ਬਾਅਦ ਚ ਆਣਾ।
ਹੁਣ ਪਾਣੀ ਨੂੰ ਨਿਕਾਸੀ ਨੂੰ ਰਾਹ ਮਿਲ ਗਿਆ ਥੋੜ੍ਹਾ ਇਸ ਪਾਸੇ ਨਿਕਲਣ ਵਾਸਤੇ। ਇਹ ਜੇਸੀਬੀ ਮਸ਼ੀਨ ਗਈ ਮੰਗਾਈ ਗਈ ਹੈ ਨਹਾਣੀ ਤੋਂ ਜੀ। ਇਹ ਨਹਾਣੀ ਜੇਸੀਬੀ ਮਸ਼ੀਨ ਮੰਗਾ ਕੇ ਕੰਮ ਕੀਤਾ ਜਾ ਰਿਹਾ ਜੀ। ਹੁਣ ਸਾਡੇ ਪਿੰਡ ਜੰਡੋਲੀ ਪਾਣੀ ਨੇ ਬਹੁਤ ਪੁਰਾਣੇ ਸਾਲਾਂ ਦਾ ਜੋ ਰਿਕਾਰਡ ਤੋੜ ਦਿੱਤਾ, ਜਿੱਥੇ ਕਿ ਅੱਜ ਤੱਕ ਕਦੇ ਪਾਣੀ ਆਇਆ ਹੀ ਨਹੀਂ ਸੀ ਰਿਹਾਇਸ਼ੀ ਘਰਾਂ 'ਚ। ਇਹ ਹੈ ਜੀ ਸਾਡਾ ਦੀਵਾਨ ਹਾਲ। ਦੀਵਾਨ ਹਾਲ ਦੇ ਬਿਲਕੁਲ ਨਾਲ ਜਲੇ ਜਲ ਪਾਣੀ ਪਾਣੀ ਹੜ੍ਹ ਦਾ ਆ ਗਿਆ ਬਹੁਤ ਜ਼ਿਆਦਾ ਜੀ। ਇਹ ਤੁਸੀਂ ਦੇਖ ਲਓ ਪਾਣੀ ਕਿੰਨਾ ਆਇਆ ਜੀ, ਪਾਣੀ ਦਾ ਕਿੰਨਾ ਫੋਰਸ ਹੈ ਪਾਣੀ ਦੀ। ਇਹ ਸਾਡੀ ਗਲੀ ਹੈ ਜੀ ਆਉਣ ਜਾਣ ਵਾਸਤੇ ਆ। ਇੱਧਰ ਜੀ ਗਿਆਨੀ ਦਿਲਬਾਗ ਦਾ ਘਰ ਹੈ ਜੀ, ਜਿੱਧਰ ਪਾਣੀ ਆ ਰਿਹਾ ਹੈ। ਇਹ ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ ਜੀ ਇਹ ਪਾਣੀ ਬਹੁਤ ਜ਼ਿਆਦਾ ਹੋ ਗਿਆ ਜੀ, ਕੋਈ ਗੱਲ ਨਹੀਂ। ਇਹ ਸਾਡੇ ਜੀ ਸਰਪੰਚ ਸਾਹਿਬ ਦੇਖੋ ਆ ਕੇ ਮੌਕੇ 'ਤੇ ਪਹੁੰਚੇ ਹੋਏ ਹੈ। ਇਹ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸੁਝਾਅ ਦੇ ਰਿਹਾ ਕਿ ਜਾਨੀ ਮਾਲੀ ਨੁਕਸਾਨ ਦਾ ਜੋ ਹੈ ਬਚਾਅ ਹੋ ਸਕੇ ਤੇ ਪਾਣੀ ਨੂੰ ਕਿਸ ਪਾਸੇ ਨਿਕਾਸੀ ਦਿੱਤੀ ਜਾ ਸਕੇ। ਇਹਨਾਂ ਨੇ ਕਹਿ ਕੇ ਜੇਸੀਬੀ ਮਸ਼ੀਨ ਵੀ ਮੰਗਵਾਈ ਹੈ। ਜੋ ਜੇਸੀਬੀ ਮਸ਼ੀਨ ਮੰਗਵਾਈ ਹੈ ਉਹ ਸਾਹਮਣੇ ਇਸ ਪਾਸੇ ਆ ਗਈ ਤਾਂ ਆਉਣ ਤੋਂ ਬਾਅਦ ਪਾਣੀ ਨੂੰ ਹੋਰ ਥੋੜ੍ਹਾ ਨਿਕਾਸੀ ਦੇਣਗੇ ਜੀ। ਸਾਡੇ ਪਿੰਡ ਦੀ ਜੋ ਗੁਰਦੁਆਰਾ ਸਾਹਿਬ ਕੋਲ ਪੁਲੀ ਹੈ, ਇਹ ਪੁਲੀ ਦੀ ਜਿੰਨੀ ਕੁ ਸ਼ਮਤਾ ਹੈ ਪਾਣੀ ਖਿੱਚਣ ਦੀ, ਉਨਾ ਪਾਣੀ ਖਿੱਚ ਰਹੀ ਹੈ। ਪਾਣੀ ਬਹੁਤ ਜ਼ਿਆਦਾ ਹੈ ਜੀ। ਸਾਹਮਣੇ ਗੁਰੂ ਕੇ ਨਿਸ਼ਾਨ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਜੋ ਪੁਲੀ ਹੈ, ਪੁਲੀ ਪਾਣੀ ਖਿੱਚ ਰਹੀ ਜਾਂ ਖਿੱਚ ਸਕਦੀ, ਲੇਕਿਨ ਪਾਣੀ ਬਹੁਤ ਜ਼ਿਆਦਾ ਆ ਗਿਆ ਜੀ।
ਸਾਡੇ ਪਿੰਡ ਜੰਡੋਲੀ ਦੇ ਜੋ ਨੌਜਵਾਨ ਹੈ, ਉਹ ਦੂਜੇ ਦੂਸਰੇ ਪਾਸੇ ਜਾ ਰਹੇ ਗੁਰਦੁਆਰਾ ਸਾਹਿਬ ਕੋਲ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਸਾਡਾ ਜੋ ਦੀਵਾਨ ਹਾਲ ਹੈ, ਦੀਵਾਨ ਹਾਲ ਦਾ ਜੋ ਨਿਰੀਖਣ ਕਰਕੇ ਜਵਾਨ ਆਏ ਹਾਂ ਤੇ ਇਹਨਾਂ ਨੇ ਉੱਥੇ ਥੋੜ੍ਹਾ ਬਹੁਤਾ ਪਾਣੀ ਨੂੰ ਨਿਕਾਸੀ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ। ਤੇ ਸਾਹਮਣੇ ਸਾਡਾ ਜੀ ਜੋ ਗੁਰਦੁਆਰਾ ਸਾਹਿਬ ਦਾ ਗੇਟ ਹੈ, ਇੱਥੇ ਪਲਾਈਆਂ ਲਾ ਕੇ ਥੱਲੇ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਗੁਰਦੁਆਰਾ ਸਾਹਿਬ ਦਾ ਪਾਣੀ ਘੱਟ ਜਾਵੇ ਅੰਦਰ ਜੀ। ਤੇ ਆਹ ਸਾਡੇ ਜਵਾਨ ਅੱਗੇ ਪੈਦਲ ਜਾ ਰਹੇ ਪਾਣੀ 'ਚ ਜੀ। ਪਾਣੀ ਕਿੰਨਾ ਹੈ ਇਹ ਤੁਸੀਂ ਆਪ ਦੇਖ ਰਹੇ ਹੋ, ਮੂੰਹ ਬੋਲਦੇ ਤਸਵੀਰਾਂ। ਇਹਦੇ 'ਚ ਕੋਈ ਵੀ ਮਸਾਲਾ ਲਾ ਕੇ ਜਾਂ ਕੋਈ ਅਸੀਂ ਉੱਦਾਂ ਨਹੀਂ ਦਿਖਾ ਰਹੇ, ਇਹ ਤੁਹਾਡੇ ਸਾਹਮਣੇ ਹੈ ਜੀ ਜੋ ਕੁਛ ਹੈ, ਇਹ ਤੁਹਾਡੇ ਸਾਹਮਣੇ ਹੈ, ਦੇਖ ਲਓ ਜੀ ਜੋ ਵੀ ਹੈ, ਪਾਣੀ ਕਿੰਨਾ ਜ਼ਿਆਦਾ ਹੈ। ਇਹ ਸਾਹਮਣੇ ਸਾਡਾ ਜੱਸਾ ਜੀ, ਜਿਨ੍ਹਾਂ ਦਾ ਘਰ ਗੁਰਦੁਆਰਾ ਬਿਲਕੁਲ ਨਜ਼ਦੀਕ ਹੈ, ਇਹ ਵੀ ਨਿਰੀਖਣ ਕਰ ਰਿਹਾ ਜੀ। ਪਾਣੀ ਬਹੁਤ ਜ਼ਿਆਦਾ ਆ ਗਿਆ ਜੀ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਚੁਬਾਰਾ ਸਾਹਿਬ ਸੰਤ ਬਾਬਾ ਹਰਨਾਮ ਸਿੰਘ ਜੀ, ਜਿੱਥੇ ਕਿ ਮਹਾਂਪੁਰਸ਼ ਸੰਗਤਾਂ ਨੂੰ ਮਿਲਦੇ ਹੁੰਦੇ ਸਨ, ਜਿਹੜੀ ਸੰਗਤਾਂ ਜੋ ਬਾਬਾ ਜੀ ਨੂੰ ਮਿਲਣ ਆਇਆ ਕਰਦੀਆਂ ਸਨ। ਤੇ ਇਹ ਥੱਲੇ ਜੋ ਪਾਣੀ ਹੈ, ਹੜ੍ਹ ਦਾ ਪਾਣੀ ਜੋ ਆਇਆ ਹੈ, ਇਹ ਗਲੀ ਨੂੰ ਵੀ ਉਸਨੇ ਆਪਣੀ ਚਪੇਟ ਵਿੱਚ ਲੈ ਲਿਆ ਹੈ। ਇਹ ਪਾਣੀ ਬਹੁਤ ਜ਼ਿਆਦਾ ਹੈ, ਇੰਨਾ ਹੈ ਕਿ ਅੰਦਰ ਪਾਣੀ ਤਾਂ ਨਹੀਂ ਵੜਿਆ, ਲੇਕਿਨ ਹੜ੍ਹ ਦੀ ਚਪੇਟ ਵਿੱਚ ਇਹ ਸਾਡਾ ਜੋ ਹੈ ਗਲੀ ਆ ਚੁੱਕੀ ਹੈ ਜੀ ਹੜ੍ਹ ਦੀ ਚਪੇਟ ਦੇ ਵਿੱਚ। ਇਹ ਸਾਹਮਣੇ ਬਾਬਾ ਜੀ ਦਾ ਚੁਬਾਰਾ ਹੈ ਜੀ, ਥੱਲੇ ਬਹੁਤ ਜ਼ਿਆਦਾ ਪਾਣੀ ਹੈ ਜੀ। ਪਲਾਹਾ ਆਟਾ ਚੱਕੀ, ਜਿਸ ਨੂੰ ਕੋਈ ਵਿੱਕੀ ਚੱਕੀ ਕਹਿੰਦੇ ਆ, ਵਿੱਕੀ ਚੱਕੀ ਦੇ ਅੱਗੇ ਜੀ ਬੁਰੀ ਤਰ੍ਹਾਂ ਨਾਲ ਹੜ੍ਹ ਆ ਚੁੱਕਿਆ, ਜੋ ਆਪ ਜੀ ਦੇਖ ਪਾ ਰਹੇ ਹੋ। ਸਾਡੇ ਨਗਰ ਦੇ ਜੋ ਜਵਾਨ ਹੈ, ਉਹ ਲੱਗੇ ਹੋਏ ਆ ਪਾਣੀ ਨੂੰ ਰਸਤਾ ਦੇਣ ਵਾਸਤੇ, ਤਾਂ ਕਿ ਕਿਸੇ ਨਾ ਕਿਸੇ ਪਾਸੇ ਦੇ ਪਾਣੀ ਨੂੰ ਅਸੀਂ ਰਸਤਾ ਦਈਏ, ਤਾਂ ਕਿ ਘਰਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਇਹ ਸਾਹਮਣੇ ਚੌਂਕ 'ਚ ਤਾਂ ਪਾਣੀ ਬਹੁਤ ਜ਼ਿਆਦਾ ਆ, ਉਹ ਤਾਂ ਲਗਭਗ ਲੱਕ ਲੱਕ ਪਾਣੀ ਆ ਸਾਹਮਣੇ ਜੀ। ਇਹ ਪਾਣੀ ਨੂੰ ਰਸਤਾ ਦੇ ਰਿਹਾ ਜੀ। ਇਹ ਪਾਣੀ ਬਹੁਤ ਜ਼ਿਆਦਾ ਜੀ। ਜੋ ਸਾਡੇ ਸੋਹਣ ਸਿੰਘ ਪਲਾਹਾ ਹੈ, ਉਹਨਾਂ ਦੇ ਘਰ ਦੇ ਬਿਲਕੁਲ ਨਾਲ ਨਾਲ ਦੀ ਪਾਣੀ ਆ ਰਿਹਾ ਜੀ। ਇਹ ਸਾਡੇ ਪਿਛਲੇ ਪਾਸੇ ਪਲਾਹਾ ਆਟਾ ਚੱਕੀ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿੱਦਾਂ ਇਹ ਆਟਾ ਚੱਕੀ ਸਮੁੰਦਰ ਦੇ ਵਿੱਚ ਲਗਾਈ ਹੈ ਜੀ। ਇਹ ਪਲਾਹਾ ਚੱਕੀ ਵਾਲਾ ਪਾਸਾ ਹੈ ਜੀ, ਜੋ ਸਾਡੀ ਗਲੀ ਜਾਂਦੀ ਹੈ ਗੁਰਦੁਆਰਾ ਸਾਹਿਬ ਨੂੰ। ਇਹ ਉਸ ਗਲੀ ਦਾ ਜੋ ਸੀਨ ਆ ਤੁਸੀਂ ਦੇਖ ਰਹੇ ਹੋ ਕਿ ਪਾਣੀ ਕਿੰਨਾ ਕੁ ਜ਼ਿਆਦਾ ਹੈ, ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਪਿੰਡ ਜੰਡੋਲੀ ਦੀਆਂ। ਇਹ ਸਾਡੇ ਪਿੰਡ ਦੇ ਨੌਜਵਾਨ ਜੋ ਹੈ ਪਾਣੀ ਨੂੰ ਰਸਤਾ ਦੇ ਰਿਹਾ ਜੀ, ਤਾਂ ਕਿ ਪਾਣੀ ਕੱਢਿਆ ਜਾ ਸਕੇ।
ਸਾਹਮਣੇ ਪਾਣੀ ਆ ਰਿਹਾ ਹੈ ਜੋ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ। ਇਹ ਮੇਨ ਗੇਟ ਦੇ ਮੂਹਰੇ ਜੋ ਰੈਂਪ ਬਣਿਆ ਹੋਇਆ ਹੈ, ਇਹ ਰੈਂਪ ਦਾ ਹਾਲ ਆ ਆ ਜੀ। ਇਹ ਰੈਂਪ ਦੇ ਉੱਪਰ ਪਾਣੀ ਇੰਨਾ ਟੱਪ ਰਿਹਾ ਜ਼ਿਆਦਾ ਜੀ। ਇਹ ਰੈਂਪ ਬਣਿਆ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਆਹ ਗੁਰਦੁਆਰਾ ਸਾਹਿਬ ਦਾ ਰੈਂਪ ਆ ਜੀ, ਜਿੱਥੋਂ ਕਿ ਪਾਣੀ ਕ੍ਰਾਸ ਹੋ ਰਿਹਾ। ਇਹ ਸਾਹਮਣੇ ਸਾਡਾ ਜੀ ਗੁਰਦੁਆਰਾ ਸਾਹਿਬ ਜੀ। ਪਾਣੀ ਬਹੁਤ ਜ਼ਿਆਦਾ ਅੱਜ ਆਇਆ। ਆਹ ਰੈਂਪ ਤੋਂ ਦੇਖ ਲਓ ਪਾਣੀ ਕਿੰਨਾ ਜਾਂਦਾ ਜੀ ਅੱਗੇ ਜੀ। ਗੁਰਦੁਆਰਾ ਸਾਹਿਬ ਦਾ ਜੋ ਗੇਟ ਹੈ ਨਾ ਨਿਸ਼ਾਨ ਸਾਹਿਬ ਵਾਲਾ ਜੀ, ਨਿਸ਼ਾਨ ਸਾਹਿਬ ਦੇ ਗੇਟ ਦੇ ਮੂਹਰੇ ਮਿੱਟੀ ਰੇਤਾ ਲਾ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦਾ ਜੋ ਨਿਸ਼ਾਨ ਸਾਹਿਬ ਵਾਲਾ ਗੇਟ ਹੈ, ਉਸ ਨੂੰ ਰੇਤਾ ਮਿੱਟੀ ਲਾ ਕੇ ਮੂਹਰੇ ਥੱਲਿਓ ਬੰਦ ਕੀਤਾ ਜਾ ਰਿਹਾ ਤਾਂ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸਾਡੇ ਜੋ ਪਾਣੀ ਨਾ ਜਾਵੇ। ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਦੀਵਾਨ ਹਾਲ ਹੈ ਜੀ, ਤੇ ਆਹ ਹੈ ਜੀ ਸਾਡਾ ਗੇਟ ਗੁਰਦੁਆਰਾ ਸਾਹਿਬ ਦਾ, ਗੁਰੂ ਕੇ ਨਿਸ਼ਾਨਾਂ ਦਾ, ਜਿੱਥੇ ਕਿ ਗੁਰੂ ਦੇ ਨਿਸ਼ਾਨ ਝੁੱਲ ਰਹੇ ਆ ਜੀ। ਨਿਸ਼ਾਨ ਸਾਹਿਬਾਂ ਦੇ ਬਿਲਕੁਲ ਮੂਹਰੇ ਥੱਲੇ ਰੇਤਾ ਸਿੱਟਿਆ ਜਾ ਰਿਹਾ ਤਾਂ ਕਿ ਥੱਲੇ ਦੀ ਪਾਣੀ ਅੰਦਰ ਨਾ ਜਾਵੇ, ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਨਾ ਜਾਵੇ ਜੀ।
ਘਟਿਆ ਅੰਦਰੋਂ ਪਾਣੀ ਦੇਖਦਾ।
ਇਹ ਸਾਡਾ ਜੀ ਜੋ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਵਾਲਾ ਗੇਟ ਹੈ, ਇਸ ਨੂੰ ਬੰਦ ਕੀਤਾ ਜਾ ਰਿਹਾ ਹੈ ਕਿਉਂਕਿ ਅੰਦਰ ਬਾਬਾ ਜੀ ਦਾ ਜੋ ਦਰਬਾਰ ਹੈ, ਬਾਬਾ ਜੀ ਦਾ ਜੋ ਬੇਰੀ ਵਾਲਾ ਪਾਸਾ ਥੱਲੇ ਵਾਲਾ, ਉਹ ਬਹੁਤ ਜ਼ਿਆਦਾ ਗੰਦਾ ਹੋ ਰਿਹਾ ਹੈ। ਉਸ ਨੂੰ ਦੇਖਦੇ ਹੋਏ ਜੋ ਸਾਡੇ ਪਿੰਡ ਦੇ ਨੌਜਵਾਨ ਆ, ਕਮੇਟੀ ਮੈਂਬਰ ਹਨ, ਸਾਰਿਆਂ ਦੇ ਸੁਝਾਅ ਦੇ ਮੁਤਾਬਕ ਇਸ ਪਾਣੀ ਨੂੰ ਅੰਦਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਵੀਹ ਅਗਸਤ ਦੋ ਹਜ਼ਾਰ ਪੱਚੀ ਬਾਬਾ ਜੀ ਦੀ ਸਾਲਾਨਾ ਬਰਸੀ ਹੋਈ ਹੋਈ ਦੋ ਦਿਨ ਹੀ ਹੋਏ ਹਨ ਕਿ ਇੰਦਰ ਦੇਵਤਾ ਨੇ ਆਪਣੀ ਹਾਜ਼ਰੀ ਇੰਨੀ ਜ਼ਿਆਦਾ ਲਵਾਤੀ ਹੈ ਕਿ ਸਾਤੋਂ ਇਹਨਾਂ ਦੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ, ਇੰਦਰ ਦੇਵਤਾ ਦੀ ਖੁਸ਼ੀ। ਜੇਸੀਬੀ ਦੇ ਨਾਲ ਮਿੱਟੀ ਲਾ ਕੇ ਗੇਟ ਨੂੰ ਬਾਹਰਲੇ ਪਾਸਿਓਂ ਬੰਦ ਕੀਤਾ ਗਿਆ। ਬੋਰੇ ਲਾ ਕੇ, ਥੱਲੇ ਕੰਬਲ ਲਾ ਕੇ ਉਹਦੇ ਉੱਪਰ ਮਿੱਟੀ ਸਿੱਟੀ ਗਈ ਹੈ ਤਾਂ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਨਾ ਜਾਵੇ। ਇਸ ਚੀਜ਼ ਨੂੰ ਦੇਖਦੇ ਹੋਏ ਕਿ ਬਾਬਾ ਜੀ ਦਾ ਜੋ ਅਸਥਾਨ ਹੈ ਉਹ ਅੰਦਰੋਂ ਗੰਦਾ ਨਾ ਹੋਵੇ। ਉਹ ਸਾਹਮਣੇ ਸਾਡੇ ਬਲਬੀਰ ਜੀ ਜਾ ਰਹੇ ਆ ਜੀ, ਉਹਨਾਂ ਦੀ ਦੇਖ ਰੇਖ ਇਹ ਸਾਰਾ ਕੰਮ ਹੋ ਰਿਹਾ ਜੀ। ਅੱਜ ਵੀਹ ਅਗਸਤ ਦੋ ਹਜ਼ਾਰ ਪੱਚੀ ਬਾਬਾ ਜੀ ਦੀ ਸਾਲਾਨਾ ਬਰਸੀ ਮਨਾਏ ਨੂੰ ਹਜੇ ਦੋ ਦਿਨ ਹੀ ਹੋਏ ਕਿ ਇੰਦਰ ਦੇਵਤਾ ਜੀ ਸਾਡੇ ਪਿੰਡ ਜੰਡੋਲੀ ਤੇ ਇੰਨਾ ਜ਼ਿਆਦਾ ਪ੍ਰਸੰਨ ਹੋ ਗਿਆ ਕਿ ਉਸਨੇ ਪੂਰੇ ਜੰਡੋਲੀ ਨੂੰ ਜਗ ਮਗਨ ਕਰ ਦਿੱਤਾ। ਇਸ ਦੇ ਮੂੰਹ ਬੋਲਦੇ ਤਸਵੀਰਾਂ ਦੇਖ ਰਹੇ ਹੋ, ਸਾਹਮਣੇ ਪੁਲੀ ਹੈ, ਜੋ ਜਿੰਨੀ ਕੁ ਉਹਦੀ ਲਿਮਟ ਹੈ ਉਨਾ ਪਾਣੀ ਉਹ ਖਿੱਚ ਰਹੀ ਹੈ ਜੀ। ਜਿੰਨੀ ਪੁਲੀ ਦੀ ਲਿਮਟ ਹੈ ਉਨਾ ਪਾਣੀ ਉਹ ਖਿੱਚ ਰਹੀ ਹੈ ਪੁਲੀ। ਲੇਕਿਨ ਬਾਰਿਸ਼ ਬਹੁਤ ਜ਼ਿਆਦਾ ਹੋਈ ਅੱਜ ਜੀ। ਵੀਹ ਅਗਸਤ ਦੋ ਹਜ਼ਾਰ ਪੱਚੀ, ਇੰਦਰ ਦੇਵਤਾ ਦੀ ਹਾਜ਼ਰੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਕਿ ਇੰਦਰ ਦੇਵਤਾ ਨੇ ਸਾਡੇ ਨਗਰ ਵਿੱਚ ਕਿੰਨੀ ਜ਼ਿਆਦਾ ਹਾਜ਼ਰੀ ਲਗਵਾਈ ਹੈ, ਕਿੰਨੀ ਜ਼ਿਆਦਾ ਸਾਡੇ ਪਿੰਡ 'ਤੇ ਖੁਸ਼ ਹੋਇਆ ਹੈ ਇੰਦਰ ਦੇਵਤਾ ਜੀ। ਇਹ ਤੁਸੀਂ ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਦੇਖ ਰਹੇ ਹੋ ਜੀ ਪਿੰਡ ਜੰਡੋਲੀ ਸਾਡੇ ਦੀਆਂ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਆਪ ਜੀ ਦੇਖ ਰਹੇ ਹੋ ਸਾਹਮਣੇ ਨਿਸ਼ਾਨ ਸਾਹਿਬ, ਗੁਰੂ ਕੇ ਝੋਲੇ ਦੇ ਹੋਏ ਨਿਸ਼ਾਨ, ਉਸ ਦੇ ਨਾਲ ਹੀ ਅੱਗੇ ਹੈ ਦੀਵਾਨ ਹਾਲ। ਤੇ ਥੱਲੇ ਤੁਸੀਂ ਦੇਖ ਰਹੇ ਹੋ ਜੋ ਇੰਦਰ ਦੇਵਤਾ ਨੇ ਖੁਸ਼ ਹੋ ਕੇ ਆਪਣੀ ਹਾਜ਼ਰੀ ਲਵਾਈ ਹੈ ਜੀ। ਇੰਦਰ ਦੇਵਤਾ ਅੱਜ ਬਹੁਤ ਸਾਡੇ ਖੁਸ਼ ਹੋਇਆ ਜੀ। ਉਹਨੇ ਖੁਸ਼ੀ ਇੰਨੀ ਜ਼ਿਆਦਾ ਕਿ ਸਾਡੇ ਨਗਰ ਨਿਵਾਸੀਆਂ ਤੋਂ ਸੰਭਾਲੀ ਨਹੀਂ ਜਾ ਰਹੀ, ਜੋ ਕਿ ਸਾਡੇ ਜਲੇ ਜਲ ਹੋ ਗਿਆ ਜੀ। ਇਹ ਗੁਰਦੁਆਰਾ ਸਾਹਿਬ ਦਾ ਸਾਡਾ ਜੋ ਨਿਸ਼ਾਨ ਸਾਹਿਬ ਵਾਲਾ ਗੇਟ ਹੈ ਜੀ, ਇਹ ਮਿੱਟੀ ਲਾ ਕੇ ਥੱਲੇ ਬੰਦ ਕੀਤਾ ਗਿਆ ਹੈ। ਸਾਹਮਣੇ ਹੈ ਜੀ ਦੀਵਾਨ ਹਾਲ, ਪਿੰਡ ਜੰਡੋਲੀ, ਮਹਾਂਪੁਰਸ਼ਾਂ ਦਾ ਅਸਥਾਨ। ਸੇਵਾਦਾਰ ਪਾਣੀ ਬਾਹਰ ਕੱਢਦੇ ਹੋਏ, ਜੋ ਬਾਰਿਸ਼ ਦਾ ਪਾਣੀ ਸਾਡੇ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ ਹੈ, ਉਹ ਪਾਣੀ ਨੂੰ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਪਾਣੀ ਅੱਜ ਬਹੁਤ ਜ਼ਿਆਦਾ ਆ ਗਿਆ ਸੀਗਾ ਅੰਦਰ ਜੀ। ਇਹ ਸਾਡੇ ਗਿਆਨੀ ਹਰਪਾਲ ਜੀ, ਇਹ ਸਾਰੇ ਜਣੇ ਪਾਣੀ ਕੱਢ ਰਹੇ ਅੱਜ ਜੀ ਬਾਹਰ, ਕਿਉਂਕਿ ਬਾਰਿਸ਼ ਨੂੰ ਰੁਕ ਗਏ, ਥੋੜ੍ਹਾ ਪਾਣੀ ਦਾ ਲੈਵਲ ਘੱਟ ਗਿਆ ਹੈ। ਬਾਕੀ ਬਾਹਰ ਗੇਟ ਦੇ ਬਾਹਰ ਲਾ ਕੇ ਜੋ ਪਾਣੀ ਹੈ ਉਹ ਬਾਹਰੋਂ ਰੋਕਿਆ ਗਿਆ ਹੈ, ਕਿਉਂਕਿ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਜੀ। ਬਾਬਾ ਹਰਪਾਲ ਜੀ ਦਰਬਾਰ ਨੂੰ ਸਾਫ਼ ਕਰਦੇ ਹੋਏ ਬਾਹਰੋਂ ਪਾਣੀ ਨੂੰ ਬਾਹਰ ਕੱਢਿਆ ਜਾ ਰਿਹਾ ਜੀ, ਕਿਉਂਕਿ ਪਾਣੀ ਹੈ ਹੀ ਬਹੁਤ ਜ਼ਿਆਦਾ ਜੀ। ਪਾਣੀ ਦੀ ਕੋਈ ਹੱਦ ਨਹੀਂ ਰਹੀ, ਪਾਣੀ ਕਿੰਨੀ ਹੈ ਜੀ।
ਬਾਬਾ ਜੀ ਤੁਹਾਡੇ ਪਿੰਡ।